ਕੈਨੇਡਾ ਆਉਣ ਦੇ ਕਈ ਤਰੀਕੇ ਨੇ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਵੀ ਹੈ, ਐਕਸਪ੍ਰੈਸ ਐਂਟਰੀ ਵੀ ਹੈ। ਆਪਾਂ ਇਹ ਦੇਖਣਾ ਕਿ ਅਸੀਂ ਪੜ੍ਹ ਕੇ ਕਿਸ ਪ੍ਰੋਗਰਾਮ ਦੇ ਅੰਡਰ ਆ ਸਕਦੇ ਹਾਂ। ਤੇ ਵਿਜ਼ਟਰ ਵੀਜ਼ੇ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਹੈ ਕਿ ਸਾਡੀਆਂ ਜਿਹੜੀਆਂ ਟਾਈਜ਼ ਨੇ ਉਹ ਸਾਡੀ ਹੋਮ ਕੰਟਰੀ ਨਾਲ, ਇੰਡੀਆ ਨਾਲ ਹੋਣ, ਸਾਡੀ ਉੱਥੇ ਪ੍ਰਾਪਰਟੀ ਹੋਵੇ, ਪੈਨਸ਼ਨ ਹੋਵੇ, ਸਾਡੇ ਰਿਲੇਸ਼ਨ ਹੋਣ। ਇੱਦਾਂ ਨਹੀਂ ਕਿ ਸਾਡੇ ਕੋਲ ਉੱਥੇ ਕੁਛ ਨਹੀਂ ਹੈਗਾ ਤਾਂ ਅਸੀਂ ਇੱਥੇ ਆ ਜਾਈਏ। ਤੇ ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਕਿ ਜਿਹੜਾ ਸ਼ਾਰਟਕਟ, ਕਿ ਆਪਾਂ ਨੂੰ ਆਦਤ ਹੁੰਦੀ ਹੈ ਕੋਈ ਨਹੀਂ ਕਰ ਲਾਂਗੇ, ਬਟ ਹਰ ਚੀਜ਼ ਬਲਾਕ ਵਾਈਜ਼ ਬਣਦੀ ਹੈ। ਤੁਸੀਂ ਇੱਥੇ ਰਹਿਣਾ ਹੈ, ਕੰਮ ਕਰਨਾ ਹੈ, ਤੁਹਾਨੂੰ ਆਬਜ਼ਰਵ ਕੀਤਾ ਜਾਏਗਾ, ਤੁਹਾਡੇ ਜਿਹੜੇ ਡਾਕੂਮੈਂਟਸ ਹੈ ਉਹ ਕ੍ਰਾਸ ਚੈੱਕ ਕੀਤੇ ਜਾਣਗੇ। ਤੇ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਨੇ ਜਿਹਨੂੰ ਜਿਹੜੀ ਮਦਦ ਕਰਦੀਆਂ ਨੇ ਇਸ ਤਰ੍ਹਾਂ ਦੇ ਲੋਕਾਂ ਦੀਆਂ। ਜੇ ਆਪਾਂ ਨੂੰ ਅੰਗਰੇਜ਼ੀ ਅੱਛੀ ਆਉਂਦੀ ਹੈ, ਲਿਖਣੀ, ਪੜ੍ਹਨੀ, ਸੁਣਨੀ ਤੇ ਬੋਲਣੀ, ਚਾਰੋਂ ਫੈਕਲਟੀਜ਼ ਆਪਣੀਆਂ ਅੱਛੀਆਂ ਨੇ, ਤਾਂ ਕਿਸੇ ਵੀ ਸਟੂਡੈਂਟ ਵਾਸਤੇ ਜਿਹੜਾ ਮਿਨੀਮਮ ਬੈਂਡ ਸਿਕਸ ਸੈਵਨ ਹੈਗਾ ਉਹ ਲੈਣਾ ਕੋਈ ਮੁਸ਼ਕਿਲ ਨਹੀਂ ਹੈ। ਸਾਡੇ ਇੱਥੇ ਇੱਕ ਸਕੂਲ ਡਿਵੀਜ਼ਨ ਹੈ, ਸੈਵਨ ਓਕ ਸਕੂਲ ਡਿਵੀਜ਼ਨ ਹੈਗੀ ਹੈ ਨਾਰਥ ਦੇ ਵਿੱਚ, ਜਿੱਥੇ ਪੰਜਾਬੀ ਨੂੰ ਸਟਾਰਟ ਕਰਤਾ ਗਿਆ ਤੇ ਹੁਣ ਜਿਹੜੇ ਕੁਝ ਗੁਰਦੁਆਰੇ ਤੇ ਮੰਦਿਰ ਦੇ ਪ੍ਰੋਗਰਾਮ ਨੇ ਉਹਨਾਂ 'ਚ ਵੀ ਹਿੰਦੀ ਪੰਜਾਬੀ ਦੀ ਗ੍ਰਾਂਟ ਦਿੱਤੀ ਜਾ ਰਹੀ ਹੈ ਕਿ ਅਸੀਂ ਆਪਣੇ ਕਲਚਰ ਨਾਲ ਜੁੜੇ ਰਹੀਏ।
ਅੱਛਾ ਜੀ। ਜੀ। D five channel Punjabi ਉੱਤੇ ਤੁਹਾਡਾ ਸਵਾਗਤ ਹੈ। ਪ੍ਰੋਗਰਾਮ ਗੱਲ ਸੱਚੀ ਹੈ ਲੈ ਕੇ ਮੈਂ ਹਾਂ Mehtabuddin. Chandigarh State AIDS Control Society ਉੱਨੀ ਸੌ ਅਠਾਨਵੇਂ 'ਚ ਰਜਿਸਟਰਡ ਹੋਈ ਸੀ ਤੇ ਉਸ ਨੇ ਅਗਲੇ ਹੀ ਵਰ੍ਹੇ ਭਾਵ ਉੱਨੀ ਸੌ ਨੜਿਨਵੇਂ 'ਚ ਹੈਲਪਲਾਈਨ ਨੰਬਰ ਇੱਕ ਜ਼ੀਰੋ ਨੌਂ ਸੱਤ ਸੇਵਾ ਸ਼ੁਰੂ ਕੀਤੀ। ਤਦ ਇੰਟਰਨੈਟ ਜਾਂ ਆਨਲਾਈਨ ਸੇਵਾਵਾਂ ਬਾਰੇ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ। ਹੁਣ ਤਾਂ ਅਜਿਹੀਆਂ ਸੇਵਾਵਾਂ ਦੀ ਭਰਮਾਰ ਹੈ, ਪਰ ਲਗਭਗ ਸਤਾਈ ਵਰ੍ਹੇ ਪਹਿਲਾਂ ਇਸ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ ਹੁੰਦਾ। ਅਜਿਹੇ ਵੇਲੇ ਉਹਨਾਂ ਦਿਨਾਂ 'ਚ ਡਾਕਟਰ ਅਵਨੀਸ਼ ਜੌਲੀ ਉਸ ਸੁਸਾਇਟੀ ਦੇ ਕੋਆਰਡੀਨੇਟਰ ਹੁੰਦੇ ਸਨ। ਉਹ ਇੱਕ ਕੁਆਲੀਫਾਈਡ ਆਯੁਰਵੈਦਿਕ ਡਾਕਟਰ ਨੇ। ਫਿਰ ਉਹਨਾਂ ਵਕਾਲਤ ਪਾਸ ਕੀਤੀ ਤੇ ਕੈਨੇਡਾ ਜਾ ਕੇ ਸੈਟਲ ਹੋ ਗਏ। ਇਸ ਵੇਲੇ ਉਹ ਕੈਨੇਡੀਅਨ ਸੂਬੇ ਮੈਨੀਟੋਬਾ ਦੀ ਰਾਜਧਾਨੀ ਵਿਨੀਪੈਗ 'ਚ ਆਪਣੀ ਖੁਦ ਦੀ law firm Jolly Professional Law Firm ਚਲਾ ਰਹੇ ਨੇ। ਆਓ ਉਹਨਾਂ ਤੋਂ ਕੈਨੇਡਾ ਸਰਕਾਰ ਦੇ ਕੁਝ ਤਾਜ਼ਾ ਇਮੀਗ੍ਰੇਸ਼ਨ ਨਿਯਮਾਂ ਬਾਰੇ ਜਾਣਕਾਰੀ ਲੈ ਲੈਂਦੇ ਹਾਂ, ਜੋ ਨਾ ਸਿਰਫ ਉਸ ਦੇਸ਼ 'ਚ ਰਹਿੰਦੇ ਭਾਰਤੀਆਂ, ਖਾਸ ਕਰਕੇ ਪੰਜਾਬੀ ਵਿਦਿਆਰਥੀਆਂ ਤੇ ਹੋਰਨਾਂ ਲਈ ਲਾਹੇਵੰਦ ਸਿੱਧ ਹੋ ਸਕਦੀ ਹੈ, ਸਗੋਂ ਭਾਰਤ ਤੋਂ ਕੈਨੇਡਾ ਤੇ ਅਮਰੀਕਾ ਜਾ ਕੇ ਉੱਚ ਸਿੱਖਿਆ ਹਾਸਲ ਕਰਨ ਵਾਲਿਆਂ ਨੂੰ ਫਾਇਦਾ ਪਹੁੰਚਾ ਸਕਦੀ ਹੈ। ਡਾਕਟਰ ਅਵਨੀਸ਼ ਜੌਲੀ ਜੀ, D five channel Punjabi ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮਹਿਤਾਬ ਜੀ, ਮੈਨੂੰ ਮੌਕਾ ਦੇਣ ਦਾ।
ਸਤਿ ਸ਼੍ਰੀ ਅਕਾਲ ਜੀ।
ਮੈਂ ਏਡਸ ਹੈਲਪਲਾਈਨ ਦਾ ਕੋਆਰਡੀਨੇਟਰ ਸੀਗਾ ਤੇ ਉਦੋਂ ਤੁਹਾਡਾ ਮਿਲਣਾ ਹੋਇਆ, ਤੁਹਾਡੇ ਨਾਲ ਮਿਲ ਕੇ ਕੰਮ ਕੀਤਾ।
ਜੀ ਜੀ
ਤੁਹਾਡੇ ਚੈਨਲ ਨੇ ਤਦ ਵੀ ਸਾਡਾ ਬਹੁਤ ਸਾਥ ਦਿੱਤਾ ਤੇ ਹਮੇਸ਼ਾ ਦਿੰਦਾ ਆ ਰਿਹਾ ਹੈ।
ਜੀ ਡਾਕਟਰ ਸਾਹਿਬ, ਇਸ ਦੱਸੋ, ਇਸ ਵੇਲੇ ਕਿਹੜੇ ਫੈਡਰਲ ਜਾਂ ਪ੍ਰੋਵਿੰਸ਼ੀਅਲ ਕਾਨੂੰਨ ਅਧੀਨ ਭਾਰਤ ਤੋਂ ਕੈਨੇਡਾ ਆਉਣਾ ਜ਼ਿਆਦਾ ਬਿਹਤਰ ਹੈ?
ਕੈਨੇਡਾ ਆਉਣ ਦੇ ਕਈ ਤਰੀਕੇ ਨੇ।
ਜੀ।
ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਵੀ ਹੈ, ਐਕਸਪ੍ਰੈਸ ਐਂਟਰੀ ਵੀ ਹੈ। ਆਪਾਂ ਇਹ ਦੇਖਣਾ ਕਿ ਅਸੀਂ ਪੜ੍ਹ ਕੇ ਕਿਸ ਪ੍ਰੋਗਰਾਮ ਦੇ ਅੰਡਰ ਆ ਸਕਦੇ ਹਾਂ।
ਜੀ।
ਬੈਸਟ ਪਾਰਟ ਰਹਿੰਦਾ ਜਿਹੜਾ ਸਟੂਡੈਂਟਸ ਵਾਸਤੇ ਕਿ ਇੱਥੇ ਐਡਮਿਸ਼ਨ ਲਵੋ, ਇੱਥੇ ਦੇ ਕਲਚਰ ਨੂੰ, ਇੱਥੇ ਦੇ ਸਿਸਟਮ ਨੂੰ, ਇੱਥੇ ਦੀ ਪੜ੍ਹਾਈ ਨੂੰ ਅਪਣਾਓ ਤੇ ਉਸ ਤੋਂ ਬਾਅਦ ਆਪਣੀ ਅਗਲੀ ਜ਼ਿੰਦਗੀ ਸ਼ੁਰੂ ਕਰੋ। ਇੱਕ ਤਰੀਕਾ ਇਹ ਹੈ।
ਜੀ।
ਦੂਸਰਾ ਤਰੀਕਾ ਇਹ ਹੈ ਕਿ ਜੇ ਅਸੀਂ ਕੋਈ ਕੁਆਲੀਫਾਈਡ ਹਾਂ ਕਿਸੇ ਪ੍ਰੋਫੈਸ਼ਨ 'ਚ, ਡਾਕਟਰ ਹਾਂ ਜਾਂ ਇੰਜੀਨੀਅਰ ਹਾਂ, ਅਸੀਂ ਉਹਦੇ ਵਰਕ ਪਰਮਿਟ ਤੇ ਆ ਸਕਦੇ ਹਾਂ। ਤੀਸਰਾ ਤਰੀਕਾ ਹੈਗਾ ਪ੍ਰੋਵਿੰਸ਼ੀਅਲ ਨੋਮੀਨੀ ਜਾਂ ਸਪਾਊਸਲ ਵੀਜ਼ਾਸ ਹੈਗੇ ਨੇ। ਇਹ ਤਿੰਨ ਸਟਰੀਮਸ ਬਹੁਤ ਵਧੀਆ ਨੇ ਤੇ ਇਹਨਾਂ ਦੇ ਜ਼ਰੀਏ ਅਸੀਂ ਇਸ ਇੱਥੇ ਦੀ ਕਮਿਊਨਿਟੀ ਦੀ ਤੇ ਇਸ ਦੀ ਇਕਨੋਮੀ ਦੀ ਮਿਲ ਕੇ ਨਾਲ ਸੇਵਾ ਕਰ ਸਕਦੇ ਹਾਂ ਤੇ ਆਪਣੀ ਜ਼ਿੰਦਗੀ ਨੂੰ ਵੀ ਅੱਗੇ ਵਧਾ ਸਕਦੇ ਹਾਂ।
ਜੀ। ਜੀ, ਪਿਛਲੇ ਕੁਝ ਸਮੇਂ ਦੌਰਾਨ ਵੱਡੀ ਗਿਣਤੀ 'ਚ ਜਿਹੜੇ ਭਾਰਤੀ ਵਿਦਿਆਰਥੀ ਸੀਗੇ, ਖਾਸ ਕਰ ਉਹਨਾਂ ਦੀ ਪੰਜਾਬੀਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ, ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਉਹਦੇ ਕੀ ਕੀ ਕਾਰਨ ਸੀਗੇ?
ਇੱਕ ਤਾਂ ਜਿਹੜਾ ਸਟੂਡੈਂਟ ਹੈ ਉਹ ਇੱਥੇ ਪੜ੍ਹਨ ਆਇਆ ਸੀ ਇਹ ਸੋਚਦੇ ਹਾਂ।
ਜੀ।
ਜਦੋਂ ਜ਼ਿਆਦਾ ਕੰਮ ਕਰਦਾ ਹੈ, ਆਪਣੀ ਪੜ੍ਹਾਈ ਤੇ ਧਿਆਨ ਨਹੀਂ ਦਿੰਦਾ, ਇੱਕ ਤਾਂ ਕਾਰਨ ਇਹ।
ਜੀ।
ਦੂਜਾ ਉਹਨਾਂ ਦੇ ਨੰਬਰ, ਤੀਸਰਾ ਜਦੋਂ ਉਹ ਇਹੋ ਜਿਹੇ ਕੰਮਾਂ 'ਚ ਪੈ ਜਾਂਦੇ ਨੇ ਕਿ ਅਸੀਂ ਇੱਥੇ ਆ ਕੇ ਸਿਰਫ ਪੈਸੇ ਕਮਾਉਣੇ ਆ। ਉਹਨਾਂ ਦੀ ਪਹਿਲੀ ਜ਼ਰੂਰਤ ਹੈ ਪੜ੍ਹਾਈ। ਪੜ੍ਹ ਕੇ ਉਹ ਮੇਨ ਸਟਰੀਮ 'ਚ ਆਉਂਦੇ ਨੇ, ਫਿਰ ਉਹਨਾਂ ਦੇ ਸਹੀ ਐਡਮਿਸ਼ਨਾਂ ਨਹੀਂ ਸਹੀ ਕਾਲਜਾਂ 'ਚ ਨਹੀਂ ਹੁੰਦੀਆਂ। ਤੀਸਰਾ, ਸਰਟੀਫਿਕੇਟਸ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਨਿਕਲ ਆਉਂਦੀ ਹੈ, ਜਿਵੇਂ ਆਈਲੈਟਸ ਦੇ ਲੋਕਾਂ ਨੇ ਸਰਟੀਫਿਕੇਟ ਹੀ ਦੂਸਰੇ ਲਗਾ ਰੱਖੇ ਸੀ। ਇਹ ਤਿੰਨ ਵੱਡੇ ਕਾਰਨ ਸੀਗੇ। ਤੇ ਚੌਥੀ ਚੀਜ਼ ਜਿਹੜੀ ਇੰਪੋਰਟੈਂਟ ਸੀ ਕਿ ਜਿਹੜਾ ਸਪੋਰਟ ਸੀਗਾ ਉਹਨਾਂ ਦਾ, ਪਿੱਛੋਂ ਦੀ ਮਦਦ ਸੀ ਉਹਨਾਂ ਦੇ ਘਰਦਿਆਂ ਦੀ ਜਾਂ ਉਹਨਾਂ ਦੀ ਆਪਣੀ ਫਾਈਨੈਂਸ਼ੀਅਲ, ਉਹਦੀ ਜਿਹੜੀ ਤਾਲਮੇਲ ਸੀਗਾ ਉਹਨਾਂ ਦਾ, ਉਹਨਾਂ ਦੇ ਰੈਕੋਰਡ ਨਾਲ ਮੇਲ ਮੇਲ ਨਹੀਂ ਸੀ ਖਾਂਦਾ। ਇਹ ਕੁਝ ਕਾਰਨ ਸੀ।
ਜੀ। ਜੀ, ਪੰਜਾਬ ਦੇ ਲੋਕ ਇਹ ਕਿਵੇਂ ਜਾਣਨ ਕਿ ਕਿਹੜਾ ਇਮੀਗ੍ਰੇਸ਼ਨ ਜਿਹੜਾ ਏਜੰਟ ਹੈ, ਟਰੈਵਲ ਏਜੰਟ ਹੈ, ਉਹ ਰਜਿਸਟਰਡ ਹੈ ਜਾਂ ਨਹੀਂ ਹੈ? ਉਹ ਕਿੱਦਾਂ ਪਤਾ ਲਾ ਸਕਦੇ ਆ ਜੀ? ਉਹਨਾਂ ਨੂੰ ਥੋੜ੍ਹਾ ਜਿਹਾ ਗਾਈਡ ਕਰੋ, ਕਿਉਂਕਿ ਜ਼ਿਆਦਾਤਰ ਸਾਨੂੰ ਜਿਹੜੇ ਅਨਰਜਿਸਟਰਡ ਜਿਹੜੇ ਟਰੈਵਲ ਏਜੰਟ ਨੇ, ਉਹ ਮਿਸਗਾਈਡ ਕਰਦੇ ਆ, ਕੁਰਾਹੇ ਪਾਉਂਦੇ ਆ ਜੀ।
ਮਹਿਤਾਬ ਜੀ, ਕਿਸੇ ਵੀ ਲਾਅ ਸੁਸਾਇਟੀ ਦਾ ਜਿਹੜਾ ਕੁਆਲੀਫਾਈਡ ਪ੍ਰੈਕਟਿਸਿੰਗ ਲਾਇਰ ਹੈ, ਉਹ ਇਸ ਕੰਮ ਨੂੰ ਕਰ ਸਕਦਾ ਹੈ।
ਜੀ।
ਦੂਸਰਾ, ਜਿਹੜੀ ਕੈਨੇਡਾ ਦੀ ਇਮੀਗ੍ਰੇਸ਼ਨ ਕੌਂਸਲ ਹੈਗੀ ਹੈ, ਰੈਗੂਲੇਟਰੀ ਬਾਡੀ ਹੈ, ਉਹਨਾਂ ਨੇ ਕੁਝ ਆਪਣੇ ਨੁਮਾਇੰਦੇ, ਕੁਝ ਲਾਇਸੈਂਸ ਕੰਸਲਟੈਂਟਸ ਨੂੰ ਰੱਖਿਆ ਜਿਹੜੇ ਕੁਆਲੀਫਾਈਡ ਨੇ। ਉਹਨਾਂ ਨੂੰ ਦੇਖਣਾ ਪੈਂਦਾ ਕਿ ਕਿਹੜਾ ਕੁਆਲੀਫਾਈਡ ਹੈ, ਅਸੀਂ ਉਹਨੂੰ ਫੋਲੋ ਕਰਦੇ ਹਾਂ। ਤੇ ਸਾਨੂੰ ਸਭ ਤੋਂ ਜ਼ਿਆਦਾ ਬਚਣਾ ਉਹਨਾਂ ਤੋਂ ਪੈਂਦਾ ਹੈ ਕਿ ਜਿਹੜੇ ਕਹਿੰਦੇ ਕਿ ਹੋ ਜਾਏਗਾ ਕੰਮ।
ਇਸ ਕਰਕੇ ਜਿਹੜੇ ਗਵਰਨਮੈਂਟ ਦੀਆਂ ਵੈਬਸਾਈਟਸ ਨੇ ਤੇ ਗਵਰਨਮੈਂਟ ਦੇ ਜਿਹੜੇ authorised licence holder immigration consultants ਨੇ ਜਾਂ ਕਿਸੇ ਵੀ ਪ੍ਰੋਵਿੰਸ ਦਾ ਲਾਇਰ ਹੈ, ਉਹ ਇਸ ਕੰਮ ਨੂੰ ਕਰ ਸਕਦਾ ਹੈ।
ਜੀ।
ਇਹ ਦੋ ਸ਼ਖਸੀਅਤਾਂ ਹੈ ਜਿਹੜੀਆਂ ਕਰ ਸਕਦੀਆਂ। ਤੀਸਰਾ, ਤੁਸੀਂ ਆਪੇ ਵੀ ਫਾਈਲ ਲਾ ਸਕਦੇ ਹੋ। ਜਿਵੇਂ ਹੁਣ ਅੱਜ ਟੈਕਨੋਲੋਜੀ ਦਾ ਜ਼ਮਾਨਾ ਹੈ, ਆਲਮੋਸਟ ਸਟੂਡੈਂਟਸ ਪੜ੍ਹੇ ਲਿਖੇ ਨੇ, ਉਹਨਾਂ ਨੂੰ ਅੰਗਰੇਜ਼ੀ ਤੇ ਇੰਟਰਨੈਟ ਦਾ ਕੋਈ ਜਿਹਨੂੰ ਕਹਿ ਦਿੰਦੇ ਆ ਕਿ ਨੌਲੇਜ ਦੀ ਘਾਟ ਨਹੀਂ ਹੈਗੀ। ਉਹ ਆਪ ਦੀ ਇਮੀਗ੍ਰੇਸ਼ਨ ਦੀ ਵੈਬਸਾਈਟ ਤੇ ਜਾ ਕੇ ਜੋ ਜੋ ਮੰਗਦੇ ਨੇ ਉਹ ਦਿੰਦੇ ਜਾਓ ਤੇ ਰੂਲ ਆਫ ਲਾਅ ਹੈ ਕਿ ਅਸੀਂ ਸੱਚੇ ਰਹਿਣਾ ਹੈ, ਆਪਣੇ ਕ੍ਰੈਡੈਂਸ਼ੀਅਲ ਸੱਚੇ ਦੱਸਣੇ ਨੇ ਤੇ ਜੇ ਕਿਤੇ ਕੋਈ ਕਮੀ ਹੋਏਗੀ ਤਾਂ ਐਪਲੀਕੇਸ਼ਨ ਕੈਂਸਲ ਹੋ ਸਕਦੀ ਹੈ, ਅਦਰਵਾਈਜ਼ ਕੋਈ ਹੋਰ ਕਾਰਨ ਨਹੀਂ ਕਿ ਕਿਸੇ ਦੀ ਐਪਲੀਕੇਸ਼ਨ ਕੈਂਸਲ ਹੋਵੇ।
ਮਤਲਬ ਇਹ ਕੈਨੇਡਾ ਦੀ ਜਿਹੜੀ ਇਮੀਗ੍ਰੇਸ਼ਨ ਵਿਭਾਗ ਦੀ ਵੈਬਸਾਈਟ ਆ, ਉਹ ਖੋਲ੍ਹਣੀ ਹੈ ਜੀ?
ਹਾਂਜੀ, ਉਸ ਤੇ ਤੁਸੀਂ ਖੁਦ ਆਪਣੀ ਕਰ ਸਕਦੇ ਹੋ। ਤੇ ਦੂਜਾ, ਜੇ ਕਿਸੇ ਕਾਲਜ ਐਡਮਿਸ਼ਨ ਲੈਣਾ ਹੈ ਤਾਂ ਤੁਹਾਨੂੰ ਆਪੇ ਲੈਣਾ ਪਏਗਾ, ਕਾਲਜ ਚੈੱਕ ਕਰਨਾ ਪਏਗਾ ਕਿ ਕਾਲਜ ਦਾ ਜਿਹੜਾ ਡੀ ਐਲ ਆਈ ਹੈ, ਡੈਜ਼ਿਗਨੇਟਿਡ ਲਰਨਿੰਗ ਇੰਸਟੀਚਿਊਟ ਹੈ, ਉਹ ਐਗਜ਼ਿਸਟ ਕਰਦਾ ਵੀ ਹੈ ਕਿ ਨਹੀਂ, ਕਿਉਂਕਿ ਕਈ ਸਟੂਡੈਂਟਸ ਤਾਂ ਐਸੇ ਕਰਕੇ ਆਏ ਕਿ ਉਹਨਾਂ ਨੇ ਐਡਮਿਸ਼ਨ ਹੀ ਗਲਤ ਥਾਂ ਤੇ ਲੈ ਲਈ ਸੀਗੀ, ਉਹ ਐਗਜ਼ਿਸਟ ਨਹੀਂ ਸੀ ਕਰਦੇ, ਕਿਉਂਕਿ ਇਹ ਸਾਰਾ ਜਿਹੜੇ ਏਜੰਟਸ ਨੇ ਉਹ ਸਾਡੇ ਜ਼ਰੂਰਤਾਂ ਦੇ ਨਾਲ ਉਹ ਕਰ ਰਹੇ ਨੇ।
ਜੀ ਜੀ। ਠੀਕ ਹੈ ਜੀ।
ਹੋਰ ਮੈਂ ਤਾਂ
ਜੇ ਕੋਈ ਕੈਨੇਡਾ ਦਾ ਵਰਕ ਵੀਜ਼ਾ ਲੈਣਾ ਹੋਵੇ ਤਾਂ ਉਹਦੀ ਐਲੀਜੀਬਿਲਿਟੀ ਕਿਵੇਂ ਚੈੱਕ ਕਰ ਸਕਦੇ ਆ? ਵਿਜ਼ਟਰ ਵੀਜ਼ਾ ਲੈਣਾ ਹੋਵੇ, ਸਟੂਡੈਂਟ ਵੀਜ਼ਾ ਲੈਣਾ ਹੋਵੇ ਜਾਂ ਵਰਕ ਵੀਜ਼ੇ ਲਈ ਕੀ ਕੀ ਮੁੱਢਲੀਆਂ ਸ਼ਰਤਾਂ ਨੇ, ਥੋੜ੍ਹਾ ਜਿਹਾ ਸੰਖੇਪ 'ਚ ਸਾਨੂੰ ਦੱਸੋ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਵੈਲਿਡ ਪਾਸਪੋਰਟ ਹੋਣਾ ਚਾਹੀਦਾ
ਜੀ।
ਤੇ ਫੰਡਸ ਤੁਹਾਡੇ ਕੋਲ ਕਿੱਥੋਂ ਆਏ ਇਹ ਤੁਸੀਂ ਦੇਖਣਾ। ਤੇ ਤੀਸਰਾ, ਜੇ ਤੁਹਾਡੀ ਜਿਹੜੀ ਐਡਮਿਸ਼ਨ ਹੈ ਉਹਦੀ ਅਸੈਪਟੇਬਲ ਕਿਸੇ ਇੰਸਟੀਚਿਊਟ ਤੋਂ ਜਿਹੜੀ ਲੈਟਰ ਹੈਗੀ ਹੈ ਤੁਹਾਡੇ ਕੋਲ ਹੋਣੀ ਚਾਹੀਦੀ ਹੈ।
ਜੀ।
ਚੌਥਾ, ਜੇ ਤੁਸੀਂ ਜੌਬ ਆਫਰ ਹੈ ਤੁਹਾਡੇ ਕੋਲ, ਉਹ ਹੋਣਾ ਚਾਹੀਦਾ। ਇਸ ਦੇ ਨਾਲ ਨਾਲ ਲੈਂਗੁਏਜ ਟੈਸਟ ਹੋਣਾ ਚਾਹੀਦਾ, ਪੁਲਿਸ ਕਲੀਅਰੈਂਸ ਜਿਹੜੀ ਹੈਗੀ ਹੈ, ਕ੍ਰਿਮੀਨਲ ਰਿਕਾਰਡ ਚੈੱਕ ਹੋਣਾ ਚਾਹੀਦਾ, ਮੈਡੀਕਲ ਚੈੱਕ ਹੋਣਾ ਚਾਹੀਦਾ ਤੇ ਪ੍ਰੀਵੀਅਸ ਜਿਹੜੀ ਤੁਹਾਡੀ ਟਰੈਵਲ ਹਿਸਟਰੀ ਹੈ ਉਹ ਹੋਣੀ ਚਾਹੀਦੀ ਹੈ। ਇਹਨਾਂ ਚੀਜ਼ਾਂ ਦੀ ਸਭ ਤੋਂ ਜ਼ਿਆਦਾ ਸਾਨੂੰ ਲੋੜ ਪੈਂਦੀ ਹੈ। ਤੇ ਵਿਜ਼ਟਰ ਵੀਜ਼ੇ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਹੈ ਕਿ ਸਾਡੀਆਂ ਜਿਹੜੀਆਂ ਟਾਈਜ਼ ਨੇ ਉਹ ਸਾਡੇ ਹੋਮ ਕੰਟਰੀ ਨਾਲ, ਇੰਡੀਆ ਨਾਲ ਹੋਣ, ਸਾਡੀ ਉੱਥੇ ਪ੍ਰਾਪਰਟੀ ਹੋਵੇ, ਪੈਨਸ਼ਨ ਹੋਵੇ, ਸਾਡੇ ਰਿਲੇਸ਼ਨ ਹੋਣ। ਇੱਦਾਂ ਨਹੀਂ ਕਿ ਸਾਡੇ ਕੋਲ ਉੱਥੇ ਕੁਛ ਨਹੀਂ ਹੈਗਾ ਤਾਂ ਅਸੀਂ ਇੱਥੇ ਆ ਜਾਈਏ।
ਜੀ
ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਵਿਜ਼ਟਰ ਵੀਜ਼ੇ ਵਾਸਤੇ।
ਜੀ
ਤੇ ਉਸ ਤੋਂ ਬਾਅਦ ਸਟੱਡੀ ਦੇ ਵਿੱਚ ਡੈਜ਼ਿਗਨੇਟਿਡ ਲਰਨਿੰਗ ਇੰਸਟੀਚਿਊਟ ਹੋ ਗਿਆ, ਤਾਂ ਤੁਹਾਡਾ ਇਕਨੋਮਿਕ ਪਲਾਨ ਹੋ ਗਿਆ, ਤੇ ਸਟੱਡੀ ਤੋਂ ਬਾਅਦ ਤੁਹਾਡਾ ਕੀ ਪਲਾਨ ਹੈ, ਤੁਸੀਂ ਜੋ ਉੱਥੇ ਪੜ੍ਹਨ ਆ ਰਹੇ ਹੋ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਚਾਹੁੰਦੇ ਹੋ।
ਜੀ
ਤੇ ਐਕਸਪ੍ਰੈਸ ਐਂਟਰੀ ਦੇ ਵਿੱਚ ਤੁਹਾਡਾ ਲੈਂਗੁਏਜ ਟੈਸਟ ਤੇ ਪਲੱਸ ਤੁਹਾਡੀਆਂ ਡਿਗਰੀਜ਼ ਔਰ ਅਸੈਸਮੈਂਟਸ ਹੋਣੀਆਂ ਜ਼ਰੂਰੀ ਨੇ ਜੇ ਤੁਸੀਂ ਆਪਣੇ ਆਪ ਨੂੰ ਇੱਥੇ ਲੈ ਕੇ ਆਉਣਾ ਤੇ ਆਪਣੀ ਜ਼ਿੰਦਗੀ ਨੂੰ ਹੋਰ ਅੱਗੇ ਲੈ ਕੇ ਜਾਣਾ ਤੇ ਕੰਟਰੀਬਿਊਟ ਕਰਨਾ ਹੈ ਕੈਨੇਡਾ ਦੀ ਇਕੋਨਮੀ ਵਿੱਚ ਜਾਂ ਕੈਨੇਡੀਅਨ ਕਲਚਰ ਦੇ ਵਿੱਚ।
ਜੀ ਜੀ ਜੀ। ਆਮ ਜਿਹੜਾ ਬਿਨੈਕਾਰ ਹੈਗਾ, ਜਿਹੜਾ ਐਪਲੀਕੈਂਟ ਹੈ, ਉਹਨੂੰ ਕੀ ਕੀ ਦਸਤਾਵੇਜ਼ ਆਪਣੇ ਬਿਲਕੁਲ ਸਹੀ ਰੱਖਣੇ ਚਾਹੀਦੇ ਨੇ, ਜਿੱਥੇ ਜਾ ਕੇ ਜਿਵੇਂ ਆਫਰ ਲੈਟਰ ਹੀ ਗਲਤ ਆ ਗਏ ਸੀਗੇ, ਜਾਅਲੀ ਉਹਨਾਂ ਨੇ ਪੇਸ਼ ਕਰਦੇ ਸੀਗੇ, ਅਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਤੁਸੀਂ ਦੱਸਿਆ ਵੀ ਉਹਨੂੰ ਡਿਪੋਰਟ ਕਰਨਾ ਪਿਆ ਵਿਦਿਆਰਥੀਆਂ ਨੂੰ, ਆਪਣੇ ਪੰਜਾਬੀ ਵਿਦਿਆਰਥੀਆਂ ਨੂੰ ਕਾਫੀ ਔਕੜਾਂ ਦਾ ਸਾਹਮਣਾ ਕਰਨਾ ਪਿਆ, ਅਤੇ ਉਹ ਕਿਹੜੇ ਕਿਹੜੇ ਦਸਤਾਵੇਜ਼ ਨੇ ਜਿਹੜੇ ਸਹੀ ਰੱਖਣੇ ਚਾਹੀਦੇ ਨੇ ਬਿਲਕੁਲ?
ਜੀ। ਪਾਸਪੋਰਟ ਪਹਿਲਾ ਸਭ ਤੋਂ, ਉਹ ਤੋਂ ਦੇ ਤੁਸੀਂ ਕਦੇ ਕਿਸੇ ਨੂੰ ਨਹੀਂ ਦੇਣਾ।
ਜੀ ਜੀ
ਦੂਸਰਾ, ਤੁਸੀਂ ਆਪਣਾ ਬੈਂਕ ਅਕਾਊਂਟ ਖੋਲ੍ਹਣਾ ਇੱਥੇ ਆ ਕੇ, ਉਹਦੀ ਤੁਹਾਡੀ ਇਨਫੋਰਮੇਸ਼ਨ ਤੁਸੀਂ ਕਿਸੇ ਨੂੰ ਨਹੀਂ ਦੇਣੀ। ਜਿਹੜੇ ਕਾਲਜ ਐਡਮਿਸ਼ਨ ਲਈ ਆ, ਉਹਨੂੰ ਕ੍ਰਾਸ ਚੈੱਕ ਕਰਨਾ ਹੈ ਕੈਨੇਡੀਅਨ ਗਵਰਨਮੈਂਟ ਦੀ ਵੈਬਸਾਈਟ 'ਤੇ ਜਾ ਕੇ ਕਿ ਉਹ ਇੰਸਟੀਚਿਊਟ ਐਗਜ਼ਿਸਟ ਕਰਦਾ ਕਿ ਨਹੀਂ। ਜੇ ਤੁਹਾਡੇ ਕੋਈ ਇੱਥੇ ਦੋਸਤ ਨੇ, ਮਿੱਤਰ ਨੇ ਜਾਂ ਪਰਿਵਾਰਿਕ ਰਿਸ਼ਤੇਦਾਰ ਨੇ, ਉਹਨਾਂ ਤੋਂ ਵੀ ਉਹਨਾਂ ਇੰਸਟੀਚਿਊਟਸ ਨੂੰ ਚੈੱਕ ਕਰਨਾ।
ਜੀ ਜੀ।
ਤੇ ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਕਿ ਜਿਹੜਾ ਸ਼ਾਰਟਕਟ ਹੋਵੇ, ਕਿ ਆਪਾਂ ਨੂੰ ਆਦਤ ਹੁੰਦੀ ਹੈ ਕੋਈ ਨਹੀਂ ਕਰ ਲਾਂਗੇ, ਬਟ ਹਰ ਚੀਜ਼ ਬਲਾਕ ਵਾਈਜ਼ ਬਣਦੀ ਹੈ, ਹਰ ਸਹੀ ਬਲਾਕ ਆਪਾਂ ਨੂੰ ਅੱਗੇ ਲੈ ਜਾਂਦੀ ਹੈ।
ਠੀਕ ਹੈ
ਜਿਵੇਂ ਆਪਾਂ ਕਹਿ ਲਓ ਕਿ ਜੇ ਪੌੜੀਆਂ ਸਹੀ ਹੋਣਗੀਆਂ ਤਾਂ ਆਪਾਂ ਆਪਣੀ ਮੰਜ਼ਿਲ ਤੱਕ ਪਹੁੰਚ ਜਾਵਾਂਗੇ, ਜੇ ਪਹਿਲੀ ਪੌੜੀ ਗਲਤ ਹੋਊਗੀ ਤਾਂ ਅਗਲੀਆਂ ਪੌੜੀਆਂ ਆਪਾਂ ਠੀਕ ਕਿਵੇਂ ਕਰਾਂਗੇ।
ਜੀ, ਬਿਲਕੁਲ ਠੀਕ ਹੈ ਜੀ। ਜਿਹੜੀ ਕੈਨੇਡਾ ਦੀ ਪੀ ਆਰ ਭਾਵ ਪਰਮਾਨੈਂਟ ਰੈਜ਼ੀਡੈਂਸੀ ਦਾ ਜਿਹੜਾ ਇੱਕ ਸਰਟੀਫਿਕੇਟ ਆਪਾਂ ਲੈਣ ਵਾਸਤੇ, ਉਹਦੇ ਲਈ ਕੀ ਕੀ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਜੀ? ਕੈਨੇਡਾ ਮੰਨ ਲਓ ਪੁੱਜ ਗਿਆ ਆਪਣਾ ਕੋਈ ਵਿਦਿਆਰਥੀ, ਜਾਂ ਤੁਸੀਂ ਵਰਕ ਵੀਜ਼ਾ 'ਤੇ ਪਹੁੰਚ ਗਏ ਜਾਂ ਕਿਸੇ ਹੋਰ ਵੀਜ਼ਾ ਰਾਹੀਂ ਪੁੱਜ ਗਏ, ਤਾਂ ਉਹਦਾ ਜ਼ਰਾ ਦੱਸੋ ਸੰਖੇਪ ਦੇ ਵਿੱਚ।
ਹਾਂ, ਤਿੰਨ ਤਰੀਕੇ ਨੇ। ਇੱਕ ਤਾਂ ਇੱਥੇ ਇੱਕ ਸਟੂਡੈਂਟ ਪਹੁੰਚਿਆ, ਉਹਨੇ ਪੀ ਆਰ ਲੈਣਾ।
ਜੀ।
ਦੂਸਰਾ ਜਿਹੜਾ ਸਪਾਊਸਲ ਵੀਜ਼ਾ ਵਾਲਾ ਹੁੰਦਾ ਉਹ ਹੈ। ਤੀਸਰਾ ਜਿਹੜਾ ਐਕਸਪ੍ਰੈਸ ਐਂਟਰੀ ਦੇ ਥਰੂ ਸਿੱਧਾ ਆਉਂਦਾ। ਤੁਸੀਂ ਤਿੰਨਾਂ ਚੋਂ ਕਿਹੜਾ ਜਾਣਨਾ ਚਾਹੋਗੇ?
ਜੀ, ਸਪਾਊਸਲ ਵੀਜ਼ਾ ਮੰਨ ਲਓ ਜਿਵੇਂ ਹੈਗਾ, ਉਹਦਾ ਜੀਵਨ ਸਾਥੀ, ਉਹਦਾ ਪਤੀ ਜਾਂ ਪਤਨੀ ਚੋਂ ਕੋਈ ਇੱਕ ਆਇਆ ਹੋਇਆ ਬਾਹਰ, ਕੈਨੇਡਾ ਆਇਆ ਹੋਇਆ, ਤਾਂ ਉਹ ਕਿਵੇਂ ਲਏਗਾ ਜੀ?
ਹਾਂਜੀ ਹਾਂਜੀ ਉਹ ਐਪਲੀਕੇਸ਼ਨ ਫਾਈਲ ਕਰੇਗਾ ਇੱਥੇ ਆ ਕੇ, ਵੈਲਿਡ ਮੈਰਿਜ ਸਰਟੀਫਿਕੇਟ ਲਗਾਏਗਾ, ਆਪਣਾ ਜੌਬ ਲੈਟਰ ਲਗਾਏਗਾ, ਉਹਨੂੰ ਸਪਾਂਸਰ ਕਰੇਗਾ ਤੇ ਤਕਰੀਬਨ ਤਿੰਨ ਤੋਂ ਛੇ ਮਹੀਨੇ ਦੇ ਵਿੱਚ ਉਹਦਾ ਪੀ ਆਰ ਹੋ ਜਾਂਦਾ।
ਹਾਂਜੀ ਜੀ ਜੀ। ਅੱਛਾ, ਨਾਲ ਕਹਿੰਦੇ ਸੀ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਚਾਰ ਚਾਰ ਪੰਜ ਪੰਜ ਸਾਲ ਲੱਗ ਜਾਂਦੇ ਆ, ਉਹ ਕੀ ਪ੍ਰੋਸੈਸ ਹੈ ਜੀ?
ਕਿਉਂਕਿ ਉੱਥੇ ਜਿਹੜਾ ਮੈਡੀਕਲ ਚੈੱਕ ਉਹ ਜਿਹੜੀ ਕਿਸੇ ਫਾਈਲ ਦੇ ਉੱਤੇ ਕੋਈ ਓਬਜੈਕਸ਼ਨ ਹੋ ਜੇ ਜਾਂ ਕਈ ਵਾਰੀ ਮੈਚ ਨਾ ਕਰਨ, ਬਹੁਤ ਸਾਰੇ ਨਾਮ ਹੁੰਦੇ ਨੇ, ਤਾਂ ਲੋਕਾਂ ਨੂੰ ਟਾਈਮ ਲੱਗਦਾ।
ਜੀ। ਅੱਛਾ ਅੱਛਾ। ਹੂੰ
ਅਦਰਵਾਈਜ਼ ਛੇ ਮਹੀਨੇ, ਵੱਧੋ ਵੱਧ ਇੱਕ ਸਾਲ। ਇਹਦਾ ਵੈਬਸਾਈਟ ਤੇ ਜਾ ਕੇ ਦੱਸ ਦਿੰਦੇ ਨੇ ਕਿ ਸਾਡਾ ਕਿੰਨਾ ਟਾਈਮ ਪੀਰੀਅਡ ਹੈਗਾ ਤੇ ਤੁਹਾਡੀ ਐਪਲੀਕੇਸ਼ਨ ਨੂੰ ਕਿੰਨਾ ਲੱਗੇਗਾ। ਉਹ ਉਸ ਦੇ ਨਾਲ ਹੁੰਦਾ ਜਿਹੜਾ ਸਪਾਊਸਲ ਵੀਜ਼ਾ ਹੈ।
ਜੀ ਜੀ ਜੀ।
ਤੇ ਅਸੀਂ welcome ਕਰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ
ਇੱਕ ਇੱਕ ਆਪਾਂ ਇਨਸਾਨੀਅਤ ਦੇ ਰਾਹ 'ਤੇ, ਹਾਂਜੀ
ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਫੈਮਿਲੀ ਇਕੱਠੀ ਰਹੇ, ਹਸਬੈਂਡ ਵਾਈਫ ਇਕੱਠੇ ਰਹਿਣ। ਇਸ ਕਰਕੇ ਇਹਦੀ ਜਿਹੜੀ ਰਿਫਿਊਜ਼ਲ ਰੇਟ ਹੈ, ਬਹੁਤ ਘੱਟ ਹੈ, ਜਦ ਤੱਕ ਜਿਹੜਾ ਉੱਥੇ ਐਡਮਿਨਿਸਟ੍ਰੇਟਿਵ ਆਫੀਸਰ ਆ, ਉਹਨੂੰ ਇਹ ਨਾ ਲੱਗੇ ਕਿ ਇਹ ਕੋਈ ਇਮੀਗ੍ਰੇਸ਼ਨ ਫਰਾਡ ਹੈ ਜਾਂ ਪੇਪਰ ਮੈਰਿਜ ਹੈ, ਤਾਂ ਇਹ ਹੋ ਸਕਦਾ।
ਜੀ ਹੂੰ
ਅਦਰਵਾਈਜ਼ ਤਾਂ ਕਦੇ ਵੀ ਕਦੇ ਵੀ ਕੋਈ ਬਹੁਤ ਘੱਟ ਕੇਸ ਸੁਣਨ ਨੂੰ ਆਉਂਦੇ ਨੇ ਬਹੁਤ ਕਿ ਕਿਸੇ ਦਾ ਸਪਾਊਸਲ ਵੀਜ਼ਾ ਰਿਜੈਕਟ ਹੋਇਆ ਹੋਵੇ।
ਠੀਕ ਹੈ ਜੀ।
ਜੇ ਉਹਦਾ ਉੱਥੇ ਕ੍ਰਿਮੀਨਲ ਰਿਕਾਰਡ ਖਰਾਬ ਹੈ ਇੰਡੀਆ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ 'ਚ, ਤਾਂ ਹੋ ਸਕਦਾ, ਕਿਉਂਕਿ ਜਦੋਂ ਉਹਨਾਂ ਦੀ ਇਨਕੁਆਇਰੀ ਹੁੰਦੀ ਹੈ, ਉਹ ਮੈਚ ਕਰਨੀ ਚਾਹੀਦੀ।
ਅੱਛਾ। ਹੂੰ ਠੀਕ ਹੈ ਜੀ। ਇਹ ਜਿਹੜਾ ਪੋਲੀਟੀਕਲ ਅਜ਼ਾਈਲਮ ਦਾ ਕਿਉਂਕਿ ਜ਼ਿਆਦਾ ਪਪੂਲਰ ਰਿਹਾ ਪਿਛਲੇ ਦਿਨਾਂ ਦੇ ਵਿੱਚ, ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ ਸੀ ਅੱਤਵਾਦ ਦਾ, ਉਦੋਂ ਇੱਥੇ ਪੋਲੀਟੀਕਲ ਅਜ਼ਾਈਲਮ ਬਹੁਤ ਲਏ ਗਏ, ਸਿਆਸੀ ਪਨਾਹ ਜਿਹਨੂੰ ਆਪਾਂ ਕਹਿੰਦੇ ਹਾਂ, ਸ਼ਰਨ ਲਈ ਗਈ।
ਹਾਂਜੀ ਮਹਿਤਾਬ ਜੀ।
ਉਹ ਹੁਣ ਇਸ ਟਾਈਮ ਕਿੰਨੀ ਕੁ ਮਤਲਬ ਵੈਲਿਡ ਹੈਗੀ ਆ, ਚੱਲਦੀ ਹੈ ਇਸ ਟਾਈਮ, ਹੋ ਸਕਦੀ ਹੈ, ਪੋਸੀਬਲ ਹੈ?
ਰਿਫਿਊਜੀ ਕਲੇਮ ਕਹਿੰਦੇ, ਬੀਇੰਗ ਅ ਕੈਨੇਡੀਅਨ ਲਾਇਰ, ਅਸੀਂ ਕਮਿਟਡ ਹਾਂ ਅੰਡਰ ਚਾਰਟਰ ਰਾਈਟਸ, ਜਿਹੜਾ ਵੀ ਸਾਡੀ ਧਰਤੀ ਤੇ ਹੈਗਾ ਉਹਨੂੰ ਪੂਰਨ ਸੁਰੱਖਿਆ ਮਿਲੇ।
ਜੀ ਜੀ।
ਤੇ ਇਹਦਾ ਇਸ ਦੀਆਂ ਫਾਈਲਸ ਲੋਕੀ ਲਗਾਉਂਦੇ ਨੇ, ਅੱਜ ਵੀ ਲਗਾ ਰਹੇ ਨੇ। ਤੇ ਉਹ ਪ੍ਰੋਸੀਜਰ ਹੈਗਾ ਕਿ ਤੁਸੀਂ ਇੱਥੇ ਰਹਿਣਾ ਹੈ, ਕੰਮ ਕਰਨਾ ਹੈ, ਤੁਹਾਨੂੰ ਆਬਜ਼ਰਵ ਕੀਤਾ ਜਾਏਗਾ, ਤੁਹਾਡੇ ਜਿਹੜੇ ਡਾਕੂਮੈਂਟਸ ਹੈ ਉਹ ਕ੍ਰਾਸ ਚੈੱਕ ਕੀਤੇ ਜਾਣਗੇ। ਤੇ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਨੇ ਜਿਹਨੂੰ ਜਿਹੜੀ ਮਦਦ ਕਰਦੀਆਂ ਨੇ ਇਸ ਤਰ੍ਹਾਂ ਦੇ ਲੋਕਾਂ ਦੀਆਂ। ਸਾਡੇ ਇੱਥੇ ਵਿਨੀਪੈਗ ਦੇ ਵਿੱਚ welcome society ਹੈ, ਜਿਹੜੀ ਕਿਸੇ ਵੀ ਤਰ੍ਹਾਂ ਦੇ ਰਿਫਿਊਜੀ ਕਲੇਮ ਦੇ ਵਿੱਚ ਜਿਹੜੇ ਕਿਸੇ ਵੀ ਦੁਨੀਆ ਦੇ ਮੁਲਕ ਮੁਲਕ ਚੋਂ ਆ ਰਹੇ ਨੇ, ਇੱਥੇ ਕੈਨੇਡਾ ਚ ਆਉਣਾ ਚਾਹੁੰਦੇ ਨੇ, ਆਪਣੀ ਜ਼ਿੰਦਗੀ ਵਧੀਆ ਜਿਉਣਾ ਚਾਹੁੰਦੇ ਨੇ, ਮਦਦ ਕਰਦੀ ਹੈ।
ਜੀ
ਤੇ ਬਹੁਤ ਸਾਰੇ ਲਾਇਰਸ ਵੀ ਇਹਨਾਂ ਕਲੇਮਸ ਨੂੰ ਫਾਈਲ ਕਰਦੇ ਨੇ।
ਜੀ। ਜਿਵੇਂ ਕੈਨੇਡਾ ਦੇ ਕਈ ਸਟੇਟਸ ਨੇ, ਨੌ ਦਸ ਸਟੇਟਸ ਹੈਗੀਆਂ, ਫਿਰ ਯੂਟੀਜ਼ ਵੀ ਹੈਗੇ ਕੁਛ, ਅਤੇ ਉਹਨਾਂ ਦੇ ਅਲੱਗ-ਅਲੱਗ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਸ ਨੇ।
ਹਾਂਜੀ ਹਾਂਜੀ
ਅਤੇ ਜੇ ਆਪਾਂ ਮੈਨੀਟੋਬਾ ਸਟੇਟ ਦੇ ਵਿੱਚ ਆਉਣਾ ਹੋਵੇ, ਉੱਥੇ ਜਾ ਕੇ ਸੈਟਲ ਹੋਣਾ ਹੋਵੇ, ਜਿੱਥੇ ਕਿ ਤੁਸੀਂ ਰਹਿੰਦੇ ਹੋ, ਤਾਂ ਤੁਸੀਂ ਦੱਸੋ ਵੀ ਕਿਹੜਾ ਪ੍ਰੋਵਿੰਸ਼ੀਅਲ ਪ੍ਰੋਗਰਾਮ ਹੈਗਾ ਜਿਹਦੇ ਲਈ ਆਉਣਾ ਮੈਨੀਟੋਬਾ 'ਚ ਸੌਖਾ ਹੋ ਸਕਦਾ?
ਹਾਂਜੀ। ਇਨਵੈਸਟਰ ਵੀਜ਼ੇ ਨੂੰ ਅਸੀਂ ਅੱਜਕੱਲ੍ਹ ਬਹੁਤ ਅਹਿਮੀਅਤ ਦੇ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੀ ਪ੍ਰੋਵਿੰਸ ਆ ਕੇ ਅੱਗੇ ਵਧੇ, ਲੋਕੀ ਬਾਹਰੋਂ ਜਿਹੜੇ ਬੁੱਧੀਜੀਵੀ ਨੇ ਜਾਂ ਇਨਵੈਸਟਰਸ ਨੇ ਆਉਣ ਤੇ ਤੇ ਇਕੋਨਮੀ ਅੱਗੇ ਤਰੀਕਾ। ਦੂਸਰਾ ਸਟੂਡੈਂਟਸ ਵਾਲਾ ਹੈਗਾ ਤੇ ਤੀਸਰਾ ਤਰੀਕਾ ਹੈਗਾ ਸਕਿਲਡ ਵਰਕਰਸ ਦਾ, ਜਿਵੇਂ ਇੰਜੀਨੀਅਰਸ ਹੋ ਗਏ, ਡਾਕਟਰਸ ਹੋ ਗਏ। ਤੇ ਮੋਸਟਲੀ ਦੁਬਈ ਤੋਂ ਜਾਂ ਹੋਰ ਕੰਟਰੀਜ਼ ਤੋਂ ਟਰੱਕ ਡਰਾਈਵਰਸ ਬਹੁਤ ਆਉਂਦੇ ਨੇ ਕਿ ਕਿਉਂਕਿ ਟਰੱਕਿੰਗ ਇੰਡਸਟਰੀ ਹੈ, ਲੋਕਾਂ ਨੂੰ ਫੂਡ ਤੇ ਉਹਦੀ ਜ਼ਰੂਰਤ ਪੈਂਦੀ ਹੈ। ਇਹ ਤਿੰਨ ਚੀਜ਼ਾਂ ਨੇ ਇੱਥੇ ਆਉਣ ਵਾਸਤੇ ਜਿਹੜੀਆਂ ਬਹੁਤ ਹੀ ਕਾਰਗਰ ਨੇ ਕਿ ਲੋਕੀ ਇਹਦਾ ਫਾਇਦਾ ਉਠਾ ਰਹੇ ਨੇ।
ਜੀ। ਕੀ ਤੁਸੀਂ ਦੱਸ ਸਕਦੇ ਹੋ ਵੀ ਹੁਣ ਜਿਵੇਂ ਕੀ ਵੇਜਸ ਕੀ ਨੇ ਟਰੱਕ ਡਰਾਈਵਰ ਦੀਆਂ ਚੱਲ ਰਹੀਆਂ, ਕੁਛ ਹੈ ਉਹਦਾ ਅੰਦਾਜ਼ਾ ਆਪਾਂ ਨੂੰ?
ਇਹ ਡਿਪੈਂਡ ਕਰਦਾ ਕਿ ਤੁਸੀਂ ਕਿਹੜੀ ਟਰੱਕਿੰਗ ਕੰਪਨੀ ਦੇ ਵਿੱਚ ਜੌਬ ਕੀਤੀ ਹੈ।
ਅੱਛਾ, ਉਹ ਅਲੱਗ-ਅਲੱਗ ਉਹ ਵੇਰੀ ਕਰਦੀਆਂ ਨੇ।
ਅਲੱਗ ਅਲੱਗ ਵੇਰੀ ਕਰਦਾ ਹੈਗਾ। ਦੇਖੋ, ਜਿਹੜਾ ਮਿਨੀਮਮ ਸਟੈਂਡਰਡ ਹੈਗਾ ਗਵਰਨਮੈਂਟ ਦਾ, ਅਸੀਂ ਉਹ ਮੇਨਟੇਨ ਕਰ ਰਹੇ ਹਾਂ।
ਅੱਛਾ ਜੀ,
ਹੁਣ ਅਗਲੇ ਸਾਲ ਵਾਸਤੇ ਨਵੀਆਂ ਗਾਈਡਲਾਈਨਸ ਆ ਰਹੀਆਂ ਤੇ ਸ਼ਾਇਦ ਮਿਨੀਮਮ ਵੇਜ ਰੇਟ ਵਧੇਗਾ, ਕਿਉਂਕਿ ਜਿਵੇਂ ਇਕਨੋਮੀ ਦੇ ਹੁਣ ਤੁਸੀਂ ਜਾਣਦੇ ਹੋ ਕਿ ਸਾਰੀ ਦੁਨੀਆ ਦੀ ਇਕਨੋਮੀ ਇਸ ਟਾਈਮ ਰਿਸੈਸ਼ਨ ਚੱਲ ਰਿਹਾ ਹੈ।
ਠੀਕ ਹੈ ਜੀ, ਠੀਕ ਹੈ ਜੀ।
At least minimum standard of living ਤਾਂ ਸਭ ਨੂੰ ਮਿਲਣਾ ਚਾਹੀਦਾ ਅਟਾਚੀ।
ਠੀਕ ਹੈ ਜੀ। ਇਹ ਤੁਸੀਂ ਇਨਵੈਸਟਰ ਵੀਜ਼ਾ ਦੀ ਗੱਲ ਕੀਤੀ ਤਾਂ ਕੀ ਮਿਨੀਮਮ ਕਿੰਨਾ ਇਨਵੈਸਟ ਕਰਨਾ ਪੈਂਦਾ ਹੈ ਜੀ ਕੈਨੇਡਾ ਦੇ ਵਿੱਚ, ਕੈਨੇਡੀਅਨ, ਜੇ ਆਪਾਂ ਕੈਨੇਡੀਅਨ ਡਾਲਰ ਦੀ ਗੱਲ ਕਰੀਏ?
ਵਿਨੀਪੈਗ ਦੇ ਵਿਨੀਪੈਗ ਦੇ ਆਸੇ-ਪਾਸੇ ਤਕਰੀਬਨ ਢਾਈ ਲੱਖ ਡਾਲਰ ਦੀ ਇਨਵੈਸਟਮੈਂਟ ਹੈ।
ਜੀ।
ਪ੍ਰੋਜੈਕਟ ਸਬਮਿਟ ਹੁੰਦਾ ਤੇ ਇਸ ਤੇ ਜੇ ਰੂਰਲ ਕਮਿਊਨਿਟੀਜ਼ ਨੇ, ਉੱਥੇ ਡੇਢ ਲੱਖ ਹੈ ਤੇ ਇਨੋਵੇਟਿਵ ਪ੍ਰੋਜੈਕਟਸ ਹੁੰਦੇ ਨੇ। ਇੱਥੇ ਆ ਕੇ ਬੰਦੇ ਨੂੰ ਰਹਿਣਾ ਪੈਂਦਾ ਪੀਆਰ ਲੈਣ ਤੋਂ ਬਾਅਦ ਤੇ ਇੱਥੇ ਕੰਮ ਵੀ ਐਸਟੈਬਲਿਸ਼ ਕਰਨਾ ਪੈਂਦਾ।
ਅੱਛਾ ਜੀ, ਤੇ ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦੇ ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦੇਣਾ ਹੁੰਦਾ ਜੀ ਮਿਨੀਮਮ?
ਉਸ ਤੋਂ ਬਾਅਦ ਉਹਨੂੰ ਪੀਆਰ ਮਿਲਦਾ। ਉਹ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰ੍ਹਾਂ ਦਾ ਪ੍ਰੋਜੈਕਟ ਸਟਾਰਟ ਕੀਤਾ। ਲੋਕੀ ਛੋਟੀਆਂ ਗਰੋਸਰੀ ਸ਼ਾਪਸ, ਛੋਟੇ ਛੋਟੇ ਹੋਰ ਬਿਜ਼ਨੈਸਿਸ ਇੱਥੇ ਸਟਾਰਟ ਕਰਦੇ ਨੇ, ਜਿਹਦੇ ਨਾਲ ਅੱਗੇ ਵੱਧਦੇ ਨੇ ਤੇ ਕਮਿਊਨਿਟੀ ਸਪੋਰਟ ਹੁੰਦੀ ਹੈ। ਉਹ ਡਿਪੈਂਡ ਕਰਦਾ ਕਿ ਤੁਸੀਂ ਕਿਹੜੀ ਰੂਰਲ ਕਮਿਊਨਿਟੀ 'ਚ ਜਾ ਰਹੇ ਹੋ, ਉੱਥੇ ਦੀ ਨੀਡ ਕੀ ਹੈ। ਉਹ ਪ੍ਰੋਜੈਕਟ ਸਬਮਿਟ ਪ੍ਰੋਪਰਲੀ ਇੱਥੇ ਦੀਆਂ ਕੁਝ ਆਰਗੇਨਾਈਜੇਸ਼ਨਸ ਨੇ ਜਿਨ੍ਹਾਂ ਨਾਲ ਮਿਲ ਕੇ ਤੁਸੀਂ ਕਰਦੇ ਹੋ ਤੇ ਉਹਦੇ ਰਾਹੀਂ ਫਿਰ ਉਸ ਤੋਂ ਬਾਅਦ ਤੁਸੀਂ ਆਪਣੀ ਪੀਆਰ ਦੀ ਫਾਈਲ ਲਾਉਂਦੇ ਹੋ। ਉਹਦੇ ਵਿੱਚ ਜਿਹੜੀ ਮੈਨੀਟੋਬਾ ਦਾ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਹੈ, ਉਹ ਵੀ ਤੁਹਾਡੀ ਹੈਲਪ ਕਰਦਾ ਹੈ ਤੇ ਉਹਦੇ ਵਿੱਚ ਇੱਕ ਜੋ ਤੁਸੀਂ ਆਉਂਦੇ ਹੋ, ਉਹਨਾਂ ਨੂੰ ਮਿਲਦੇ ਹੋ, ਤੁਹਾਡਾ ਇੱਕ ਆਬਜ਼ਰਵਰ ਬਣਦਾ ਜਿਹੜਾ ਤੁਹਾਡੀ ਹੈਲਪ ਕਰਦਾ ਤੁਹਾਨੂੰ ਐਸਟੈਬਲਿਸ਼ ਹੋਣ ਦੇ ਵਿੱਚ।
ਠੀਕ ਹੈ ਜੀ। ਲੈਂਗੁਏਜ ਟੈਸਟ, ਜੇ ਆਪਾਂ ਬੁਨਿਆਦੀ ਗੱਲ ਕਰੀਏ, ਲੈਂਗੁਏਜ ਟੈਸਟ ਜੇ ਕਰਨਾ ਦੇਣਾ ਹੋਵੇ ਪੰਜਾਬੀ ਕਿਸੇ ਬੱਚੇ ਨੇ ਤਾਂ ਉਹ ਕੀ ਉਹਨੂੰ ਸ਼ੁਰੂਆਤ ਕਿੱਥੋਂ ਕਰਨੀ ਚਾਹੀਦੀ ਹੈ ਲੈਂਗੁਏਜ ਦੀ ਤਿਆਰੀ ਵਾਸਤੇ? ਕੀ ਕੀ ਫਰੈਂਚ ਦੀ ਤਿਆਰੀ ਕਰੇ ਉਹ ਤਾਂ ਕੈਨੇਡਾ 'ਚ ਪ੍ਰੈਫਰੈਂਸ ਮਿਲੇਗਾ?
ਫ੍ਰੈਂਚ ਵਾਲਿਆਂ ਨੂੰ ਅਸੀਂ ਪ੍ਰੈਫਰੈਂਸ ਦੇ ਰਹੇ ਹਾਂ, ਬਟ ਫ੍ਰੈਂਚ ਦਾ ਆਪਣਾ ਸਲੈਂਗ ਉਹ ਨਹੀਂ ਪਾਣਾ, ਕਿਉਂਕਿ ਆਪਣੀ ਜਿਹੜੀ ਪੰਜਾਬ ਦੀ ਦੇ ਵਿੱਚ ਇੰਗਲਿਸ਼ ਹੈ, ਮਿਡਲ ਸਕੂਲ ਤੋਂ ਸ਼ੁਰੂ ਕੀਤੀ ਜਾਂਦੀ ਹੈ ਤੇ ਅਸੀਂ ਉਹਨੂੰ ਕੰਪੀਟ ਕਰਨ ਵਾਸਤੇ ਆਪਾਂ ਨੂੰ ਅੱਛੇ ਇੰਸਟੀਚਿਊਟਸ ਨੂੰ ਜੁਆਇਨ ਕਰਨਾ ਚਾਹੀਦਾ ਤੇ ਸੈਲਫ ਸਟੱਡੀ ਹੋਣੀ ਚਾਹੀਦੀ ਹੈ, ਕਿਉਂਕਿ ਅੰਗਰੇਜ਼ੀ ਜਿਹੜੀ ਇੱਕ ਐਸੀ ਲੈਂਗੁਏਜ ਹੈ, ਆਪਣੀ ਮਾਂ ਬੋਲੀ ਤਾਂ ਹੈ ਨਹੀਂ, ਅਸੀਂ ਸਿੱਖੀ ਹੈ ਤੇ ਉਹ ਵੀ ਮਿਡਲ ਸਕੂਲ ਤੋਂ ਬਾਅਦ ਆਪਾਂ ਨੂੰ ਸਕੂਲਾਂ 'ਚ ਪੜ੍ਹਾਈ ਗਈ।
ਜੀ ਜੀ
ਬਟ ਹੁਣ ਤਾਂ ਬਹੁਤ ਸਾਰੇ ਐਸੇ ਸਕੂਲ ਹੈ ਕਿ ਲੋਕੀ ਸ਼ੁਰੂ ਤੋਂ ਇੰਗਲਿਸ਼ ਸਿੱਖਦੇ ਨੇ ਤੇ ਇਸ ਕਰਕੇ ਜੇ ਆਪਾਂ ਨੂੰ ਅੰਗਰੇਜ਼ੀ ਅੱਛੀ ਆਂਦੀ ਹੈ, ਲਿਖਣੀ, ਪੜ੍ਹਨੀ, ਸੁਣਨੀ ਤੇ ਬੋਲਣੀ, ਚਾਰੋਂ ਫੈਕਲਟੀਜ਼ ਆਪਣੀਆਂ ਅੱਛੀਆਂ ਨੇ, ਤਾਂ ਕਿਸੇ ਵੀ ਸਟੂਡੈਂਟ ਵਾਸਤੇ ਜਿਹੜਾ ਮਿਨੀਮਮ ਬੈਂਡ ਛੇ ਸੱਤ ਹੈਗਾ, ਉਹ ਲੈਣਾ ਕੋਈ ਮੁਸ਼ਕਿਲ ਨਹੀਂ ਹੈ।
ਜੀ ਜੀ। ਅੱਛਾ ਜੀ, ਮਤਲਬ ਆਇਲਸ ਪਾਸ ਕਰਨੀ ਜ਼ਰੂਰੀ ਹੈ ਜਾਂ ਟੋਇਫਲ ਹੁੰਦੀ ਹੈ? ਉਹਨਾਂ ਉਹਨਾਂ ਦੇ ਵਿੱਚ ਕੀ ਫਰਕ ਹੁੰਦਾ?
ਬਹੁਤ ਬਹੁਤ ਜ਼ਰੂਰੀ ਹੈ, ਕਿਉਂਕਿ ਸਭ ਕੁਝ ਇੰਗਲਿਸ਼ ਹੈ।
ਜੀ।
ਬਹੁਤ ਬਹੁਤ ਜ਼ਰੂਰੀ ਹੈ ਆਈਲੈਟਸ ਪਾਸ ਕਰਨਾ, ਕਿਉਂਕਿ ਉਸ ਤੋਂ ਬਿਨਾਂ ਤੁਸੀਂ ਇੱਥੇ ਚੱਲ ਨਹੀਂ ਪਾਓਗੇ। ਸਾਰੇ ਡਿਪਾਰਟਮੈਂਟ ਸਭ ਕੁਝ, ਬੇਸ਼ੱਕ ਇੱਥੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਸਰਕਾਰੀ ਡਿਪਾਰਟਮੈਂਟਸ ਦੇ ਵਿੱਚ ਅਸੀਂ ਤੁਹਾਨੂੰ ਟਰਾਂਸਲੇਟਰ ਦੇ ਦਈਏ।
ਜੀ।
ਪੰਜਾਬੀ ਦੇ ਟਰਾਂਸਲੇਟਰਸ ਬਹੁਤ ਨੇ ਤੇ ਹਰ ਡਿਪਾਰਟਮੈਂਟ ਦੇ ਵਿੱਚ ਜੇ ਤੁਸੀਂ ਹਸਪੀਟਲ ਜਾਂਦੇ ਹੋ ਜਾਂ ਤੁਸੀਂ ਸਕੂਲ 'ਚ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਹੋ, ਤੁਹਾਨੂੰ ਅੰਗਰੇਜ਼ੀ ਨਹੀਂ ਸਮਝ ਆ ਰਹੀ, ਤੁਹਾਨੂੰ ਟਰਾਂਸਲੇਟਰ ਮਿਲਦਾ ਤੁਹਾਡੀ ਮਦਦ ਕਰਨ ਵਾਸਤੇ।
ਜੀ।
ਪਰ ਫਿਰ ਵੀ ਉਹਦੀ ਅੰਡਰਸਟੈਂਡਿੰਗ ਆਪਾਂ ਨੂੰ ਕਰਨੀ ਪਏਗੀ। ਅੰਗਰੇਜ਼ੀ ਆਉਣੀ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ ਗਲੋਬਲ ਕਮਿਊਨਿਟੀ ਨੂੰ ਮੀਟ ਕਰਨਾ, ਉਹਦੇ ਵਿੱਚ ਰਹਿਣਾ, ਅਸੀਂ ਆਪਣੇ ਆਪ ਦੇ ਵਿੱਚ ਨਹੀਂ ਰਹਿਣਾ ਕਿ ਅਸੀਂ ਆਪਣੇ ਇੱਥੇ ਸਿਰਫ ਪੰਜਾਬੀਆਂ ਨਾਲ ਹੀ ਰਵਾਂਗੇ, ਬਸ ਸਭ ਨਾਲ ਮਿਲ ਕੇ ਕੰਮ ਕਰਾਂਗੇ।
ਜੀ।
ਤੋ ਲੈਂਗੁਏਜ ਦੀ ਅੰਡਰਸਟੈਂਡਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ।
ਠੀਕ ਹੈ ਜੀ। ਕਿਹੜੇ ਸਕਿੱਲ ਦੀ ਜ਼ਿਆਦਾ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਜ਼ਿਆਦਾ ਜ਼ਰੂਰਤ ਹੈ ਜੀ? ਮਤਲਬ ਤੁਹਾਨੂੰ ਲੱਗਦਾ ਹੈ ਵੀ ਡਿਮਾਂਡ ਹੈ ਜ਼ਿਆਦਾ ਜੀ, ਟ੍ਰੈਂਡਿੰਗ ਦੇ ਵਿੱਚ ਕਿਹੜਾ ਸਕਿੱਲ ਇਸ ਟਾਈਮ ਚੱਲ ਰਿਹਾ? ਜਿਵੇਂ ਪਿੱਛੇ ਜੀ ਕਹਿੰਦੇ ਸੀ ਅਕਾਊਂਟੈਂਟ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਮਤਲਬ ਆ ਸਕਦੇ ਆ ਇੱਥੇ, ਉਹਨਾਂ ਦੀ ਡਿਮਾਂਡ ਬਹੁਤ ਹੈ। ਤਾਂ ਤੁਹਾਨੂੰ ਕੀ ਲੱਗਦਾ ਕੈਨੇਡਾ 'ਚ ਇਸ ਟਾਈਮ ਕੀ ਟ੍ਰੈਂਡਿੰਗ ਚੱਲ ਰਹੀ ਹੈ?
ਕੈਨੇਡਾ ਹਰ ਉਸ ਇਨਸਾਨ ਦਾ welcome ਕਰਦਾ ਜਿਹੜਾ ਕਿ ਸੁਸਾਇਟੀ ਨੂੰ ਕੰਟਰੀਬਿਊਟ ਕਰ ਸਕਦਾ, ਜਿਹੜਾ ਪੜ੍ਹਿਆ ਲਿਖਿਆ ਤੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅਗਾਂਹ ਵਧੂ ਹੈ।
ਵੈਰੀ ਗੁੱਡ। ਠੀਕ ਹੈ। ਜੀ।
Teachers, health care workers, nurses, doctors, ਸਾਰਿਆਂ ਦੀ ਲੋੜ, ਸਾਰਿਆਂ ਦੀ ਲੋੜ ਹੈ।
ਟੀਚਰਸ ਮਤਲਬ ਸਾਇੰਸ ਦੇ ਸਾਇੰਸ ਦੇ ਟੀਚਰਸ ਹੋਣ ਜਾਂ ਮੈਥ ਦੇ, ਕਿਹੜੇ ਟੀਚਰ?
ਟੀਚਰਸ ਜਿਹੜੇ ਇੱਥੇ ਆ ਕੇ ਐਜੂਕੇਸ਼ਨ ਦੇ ਸਕਣ, ਕਿਉਂਕਿ ਹੁਣ ਲੈਂਗੁਏਜ ਟੀਚਰਸ ਵੀ ਇੰਪੋਰਟੈਂਟ ਹੁੰਦੇ ਜਾ ਰਹੇ ਨੇ, because ਬਹੁਤ ਸਾਰੇ ਇੱਥੇ ਸਕੂਲਾਂ ਦੇ ਵਿੱਚ ਪੰਜਾਬੀ ਹਿੰਦੀ ਸਟਾਰਟ ਕਰਤੀ ਗਈ ਹੈ ਤੇ ਆਪਾਂ ਚਾਹੁੰਦੇ ਹਾਂ ਕਿ ਕਮਿਊਨਿਟੀ ਨੂੰ ਫੀਡ ਕਰਨ ਵਾਸਤੇ ਉਹਨਾਂ ਨੂੰ ਅੰਡਰਸਟੈਂਡ ਕਰਨ ਵਾਲੇ ਜਿਹੜੇ ਟੀਚਰਸ ਨੇ ਉਸ ਕੰਟਰੀ ਦੇ ਆਉਣ ਤੇ ਉਹਨਾਂ ਦੀ ਮਦਦ ਕਰਨ, ਕਿਉਂਕਿ ਜਿਹੜਾ ਕਲਚਰਲ ਡਿਫਰੈਂਸ ਹੈ ਉਹਨੂੰ ਕਲਚਰ ਹੀ ਸਮਝ ਸਕਦਾ।
ਜੀ।
ਹਰ ਹਰ ਪ੍ਰੋਫੈਸ਼ਨ ਦੀ ਲੋੜ ਹੈ। ਟੀਚਰਸ ਵੀ ਉਨੀ ਹੀ ਡਿਮਾਂਡ 'ਚ ਨੇ, ਡਾਕਟਰਸ ਵੀ, ਨਰਸਿਸ ਵੀ ਤੇ ਇਨਵੈਸਟਰਸ ਵੀ, ਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ ਅੱਗੇ ਵਧੀਏ ਤੇ ਇਸ ਰਿਸੈਸ਼ਨ ਚੋਂ ਬਾਹਰ ਨਿਕਲ ਕੇ ਫਿਰ ਕਮਿਊਨਿਟੀ ਦੇ ਵਿੱਚ ਅੱਗੇ ਜਾ ਸਕੀਏ।
ਤੁਸੀਂ ਜਿਵੇਂ ਹੁਣੀ ਦੱਸਿਆ, ਇਹ ਗੱਲ ਮੈਨੂੰ ਨਹੀਂ ਸੀ ਪਤਾ, ਇਸ ਗੱਲ ਇਹ ਗੱਲ ਦੀ ਜਾਣਕਾਰੀ ਇੱਥੇ ਨਹੀਂ, ਬਹੁਤ ਘੱਟ ਲੋਕਾਂ ਨੂੰ ਹੈਗੀ ਹੈ ਵੀ ਪੰਜਾਬੀ ਹਿੰਦੀ ਦੀ ਪੜ੍ਹਾਈ ਵੀ ਸ਼ੁਰੂ ਹੋ ਚੁੱਕੀ ਹੈ ਕੈਨੇਡਾ ਦੇ ਵਿੱਚ। ਕਿਹੜੀ ਕਿਹੜੀ ਸਟੇਟ 'ਚ ਹੋਈ ਹੈ ਜੀ ਇਹ ਥੋੜ੍ਹਾ ਜਿਹਾ ਦੱਸੋ, ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ।
ਹਾਂਜੀ ਹਾਂਜੀ ਮੈਨੂੰ ਆਪਣੇ ਪ੍ਰੋਵਿੰਸ ਦਾ ਪਤਾ ਹੈ। ਸਾਡੇ ਇੱਥੇ ਇੱਕ ਸਕੂਲ ਡਿਵੀਜ਼ਨ ਹੈ, ਸੈਵਨ ਓਕ ਸਕੂਲ ਡਿਵੀਜ਼ਨ ਹੈਗੀ ਹੈ ਨਾਰਥ ਦੇ ਵਿੱਚ, ਜਿੱਥੇ ਪੰਜਾਬੀ ਨੂੰ ਸਟਾਰਟ ਕਰਤਾ ਗਿਆ ਤੇ ਹੁਣ ਜਿਹੜੇ ਕੁਝ ਗੁਰਦੁਆਰੇ ਤੇ ਮੰਦਿਰ ਦੇ ਪ੍ਰੋਗਰਾਮ ਨੇ ਉਹਨਾਂ 'ਚ ਵੀ ਹਿੰਦੀ ਪੰਜਾਬੀ ਦੀ ਗ੍ਰਾਂਟ ਦਿੱਤੀ ਜਾ ਰਹੀ ਹੈ ਕਿ ਅਸੀਂ ਆਪਣੇ ਕਲਚਰ ਨਾਲ ਜੁੜੇ ਰਹੀਏ।
ਅੱਛਾ ਜੀ। ਜੀ। ਇਹ ਇਹ ਬਹੁਤ ਵੱਡੀ ਗੱਲ ਹੈ ਜੀ। ਇਹ ਇਹ ਇੱਕ ਸਾਡੇ ਲਈ breaking ਨਿਊਜ਼ ਹੈ ਜੀ ਇਹ ਵੀ ਇਹ ਮੈਨੀਟੋਬਾ ਦੇ ਵਿੱਚ ਇਹ ਸ਼ੁਰੂ ਕਰ ਦਿੱਤਾ ਗਿਆ। ਪਹਿਲਾਂ ਉੱਧਰ ਬਰੈਂਪਟਨ, ਮਿਸੀਸਾਗਾ ਕਰਕੇ, ਟੋਰਾਂਟੋ ਦੇ ਵਿੱਚ ਅਤੇ ਓਨਟਾਰੀਓ ਸਟੇਟ ਦੇ ਵਿੱਚ ਤਾਂ ਪਤਾ ਹੀ ਸੀਗਾ। ਉੱਧਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਾਨੂੰ ਪਤਾ ਹੈਗਾ ਵੀ ਉੱਥੇ ਪੰਜਾਬੀ ਹਿੰਦੀ 'ਚ ਤਾਂ ਉੱਥੇ ਤਾਂ ਸੜਕਾਂ ਦੇ ਉੱਪਰ ਜਿਹੜੇ ਸਾਈਨ ਬੋਰਡ ਵੀ ਨੇ ਉਹ ਪੰਜਾਬੀ 'ਚ ਲੱਗੇ ਹੋਏ ਨੇ। ਅਤੇ ਇਹ ਮੈਨੀਟੋਬਾ 'ਚ ਵੀ ਕ- ਇਹ ਕਦ ਤੋਂ ਸ਼ੁਰੂ ਹੋਇਆ ਜੀ ਇਹ?
ਇਹਨੂੰ ਹੋ ਗਿਆ ਥੋੜ੍ਹਾ ਥੋੜ੍ਹਾ ਚਿਰ ਹੋ ਗਿਆ ਇਹਨੂੰ।
ਅੱਛਾ ਜੀ।
ਇਹਦਾ ਕੋਈ ਐਗਜ਼ੈਕਟ ਡੇਟ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਕਿਉਂਕਿ ਮੇਰੇ ਕੋਲ ਹੈ ਨਹੀਂ, but it is available on the internet ਕਿ ਜਿਹੜਾ ਆਪਣਾ ਡਰਾਈਵਿੰਗ ਟੈਸਟ ਹੈ, ਉਹ ਵੀ ਆਪਾਂ ਪੰਜਾਬੀ 'ਚ ਜਿਹੜਾ ਪਾਸ ਕਰਨ ਵਾਸਤੇ ਉਹ ਤੁਹਾਨੂੰ ਪੜ੍ਹਾ ਦਿੰਦੇ ਨੇ, ਤੁਸੀਂ ਪੜ੍ਹ ਸਕਦੇ ਹੋ।
ਜੀ, ਠੀਕ ਹੈ ਜੀ।
ਬਟ ਪਿੱਛੇ ਜਿਹੜਾ ਹੁਣ ਸਭ ਤੋਂ ਵੱਡੀ ਪ੍ਰੋਬਲਮ ਆਈ ਹੈ ਆਪਾਂ ਨੂੰ ਟਰੱਕਸ ਦੀ, ਕਿ ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਟਰੱਕ ਡਰਾਈਵਰਸ ਨੂੰ, ਉਹਨਾਂ ਨੂੰ ਡਿਪੋਰਟ ਕੀਤਾ ਗਿਆ, because ਜਦੋਂ ਤੁਸੀਂ ਪ੍ਰੋਵਿੰਸ ਤੋਂ ਬਾਹਰ ਚਲਾਉਣਾ, ਲੋਕਲ ਕਾਰ ਚਲਾਉਣੀ ਹੈ, ਫਾਈਨ, ਤੁਹਾਨੂੰ ਸਾਈਨਸ ਦਾ ਪਤਾ, ਬਟ ਉਹਦੇ ਵਿੱਚ ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ, ਉਹਨਾਂ ਨੂੰ ਟਰੱਕ ਡਰਾਈਵਰਸ ਨੂੰ ਕਹਿੰਦੇ ਉਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਗਿਆ, ਕਿਉਂਕਿ ਉਹ ਵੀ ਦੀ ਲੋੜ ਬਹੁਤ ਜ਼ਿਆਦਾ ਹੈ, ਕਿਉਂਕਿ ਜਿਹੜਾ ਹਾਈਵੇ 'ਤੇ ਟਰੱਕ ਚਲਾ ਰਿਹਾ ਉਹਨੂੰ ਅੰਗਰੇਜ਼ੀ ਤਾਂ ਆਉਣੀ ਚਾਹੀਦੀ ਹੈ, ਉੱਥੇ ਪੰਜਾਬੀ ਸਾਈਨਸ ਨਹੀਂ ਹੈਗੀ, ਤੇ ਉਹਨੂੰ ਅੰਗਰੇਜ਼ੀ ਬੋਲਣੀ ਆਉਣੀ ਚਾਹੀਦੀ ਹੈ, ਸਮਝ ਆਉਣੀ ਚਾਹੀਦੀ ਹੈ।
ਜੀ, ਠੀਕ ਜੀ, ਬਿਲਕੁਲ
ਜੇ ਉਹਨੂੰ ਕੋਈ ਪੁਲਿਸ ਆਫਿਸਰ ਜਾਂ ਕੋਈ ਹੋਰ ਬੰਦਾ ਰਸਤੇ 'ਚ ਕੁਛ ਵੀ ਪੁੱਛਦਾ ਤਾਂ ਉਹਨਾਂ ਦਾ ਉਹ ਠੀਕ ਠੀਕ ਜਵਾਬ ਦੇ ਸਕੇ, ਜਿਹੜਾ ਕਿ ਜ਼ਰੂਰੀ।
ਜੀ। ਠੀਕ ਹੈ ਡਾਕਟਰ ਰਵਨੀਸ਼ ਜੌਲੀ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ, ਬਹੁਤ ਸਮਾਂ ਵਧੀਆ ਬੀਤਿਆ ਤੇ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਅਗਲੇ ਪ੍ਰੋਗਰਾਮ ਲਈ ਫੇਰ ਕਿਸੇ ਹੋਰ ਸ਼ਖਸੀਅਤ ਨਾਲ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਧੰਨਵਾਦ।